ਤੇ ਆਹ ਦੇਖੋ ਅਮਨ ਦੇ ਕੰਮ, ਨਾਲ ਨਾਲ ਰੋਟੀ ਖਾਈ ਜਾ ਰਹੀ ਹੈ, ਨਾਲ ਨਾਲ ਕੰਮ ਕੀਤਾ ਜਾ ਰਿਹਾ।
ਤੁਸੀਂ ਰਹਿਣ ਦਿਆ ਕਰੋ।
ਕਿਉਂ?
ਹੋਰ।
ਨਹੀਂ, ਸਾਡੇ ਜਿਹੜੇ ਦੇਖਣ ਵਾਲੇ ਸਾਡੇ ਭੈਣ ਭਰਾ ਨੇ, ਉਹਨੂੰ ਪਤਾ ਲੱਗੇ ਨਾ ਅਮਨ ਕਿੰਨੀ ਕੁ ਬਿਜ਼ੀ ਰਹਿੰਦੀ ਹੈ।
ਨਹੀਂ, ਬਿਜ਼ੀ ਤਾਂ ਮੈਂ ਹੈਗੀ, ਤੁਹਾਨੂੰ ਪਤਾ ਵਿਚਾਰਿਆਂ ਨੂੰ ਸਾਰਿਆਂ ਨੂੰ। ਕੱਲ ਰਾਤ ਉਹਦਾ ਦੀਦੀ ਦਾ ਫੋਨ ਆਇਆ ਕੈਨੇਡਾ ਵਾਲੀ ਦਾ, ਉਹ ਵਿਚਾਰੀ ਦੀਦੀ ਕਹਿੰਦੀ, ਦੀਦੀ ਹਾਏ, ਜੋ ਤੁਸੀਂ ਹਿਸਾਬ ਕਿਤਾਬ ਕਰਦੇ, ਮੈਨੂੰ ਤੁਹਾਡਾ ਮੂੰਹ ਦੇਖ ਕੇ ਇੰਨੀ ਟੈਨਸ਼ਨ ਹੋਈ ਵੀ ਹਾਏ ਦੀਦੀ ਵਿਚਾਰੀ ਦੇ ਮੂੰਹ ਤੇ ਉਹ ਖੁਸ਼ੀ ਨਹੀਂ ਰਹੀ ਹੈ। ਮੈਂ ਟੈਨਸ਼ਨਾਂ ਇੰਨੀਆਂ ਨੇ, ਖੁਸ਼ੀ ਤਾਂ ਭੁੱਲ ਹੀ ਗਏ ਆਪਾਂ। ਤੁਸੀਂ ਮੇਰੇ ਸਿਰਹਾਣੇ ਨਿਸ਼ਾਨੇ ਲਾਓ ਪੁੱਤ, ਕਿਤੇ ਹੋਰ ਥਾਂ ਤੇ ਹੈ ਨਹੀਂ ਆਪਣੇ ਕੋਲ, ਜਗ੍ਹਾ ਬਹੁਤ ਥੋੜੀ ਹੈ। ਇੱਕ ਕਿੱਲਾ ਲੈਣਾ ਹੀ ਪੈਣਾ ਮੈਨੂੰ ਲੱਗਦਾ, ਹੁਣ ਖਰੀਦਣਾ ਹੀ ਪੈਣਾ ਹੈ ਕਿ ਨਹੀਂ?
ਨਹੀਂ, ਇੱਕ ਤਾਂ ਗੋਲੀ ਨਹੀਂ ਮਿਲਦੀ ਹੈਗੀ ਘੁੰਮ ਕੇ।
ਸਾਹ ਤੁਹਾਨੂੰ ਪਹਿਲਾਂ ਹੀ ਚੜ ਗਿਆ ਫਤਿਹ।
ਫਤਿਹ ਵਾਸਤੇ ਕੋਰੀਅਰ ਆਇਆ ਨਹੀਂ ਪਤਾ। ਇੱਧਰ, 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 ਇੱਥੇ ਆ ਕੇ ਖੋਲੋ।
ਚਾਕੂ ਲਿਆਵਾਂ ਕਹਿੰਦਾ ਮੈਂ। ਮੇਰਾ ਕਮੀਜ਼ ਮੂੰਹ ਨਾ ਕੱਟ ਦੀਂ ਪ੍ਰਧਾਨ।
ਤੇ ਆਪਣਾ ਨਹੀਂ ਹੈਗਾ ਯਾਰ ਇਹ ਸ਼ਾਇਦ।
ਆਪਾਂ ਤਾਂ ਆਰਡਰ
ਨਾਮ ਤਾਂ ਪੜੋ ਪਹਿਲਾਂ, ਕਿਸੇ ਹੋਰ ਦਾ ਨਾ ਹੋਵੇ, ਪਹਿਲਾਂ ਹੀ ਕੱਟਣ ਲੱਗੇ ਤੁਸੀਂ।
ਕਿਸੇ ਹੋਰ ਦਾ ਨਾ ਕੋਈ।
ਹਾਂ, ਕਿਤੇ ਮੋਏ ਮੋਏ ਹੋ ਜੇ।
ਆਪਣਾ ਹੀ ਹੈ।
ਹੋ ਜੇ ਵਾਕਈ।
ਓ ਯਾਰ ਦੇ ਯਾਰ।
ਫਤਿਹ, 2 ਮਿੰਟ ਪੁੱਤ, ਵੀਰੇ ਨੂੰ 2 ਮਿੰਟ ਵੀਰੇ ਨੂੰ ਪੜ੍ਹ ਲੈਣ ਦੇ ਯਾਰ।
ਨਾ ਉੱਪਰੋਂ।
ਫਤਿਹ, ਤੈਨੂੰ ਨਹੀਂ ਕੱਟਣਾ ਆ ਰਿਹਾ।
ਹਾਂ, ਜ਼ੋਰ ਲਾ ਯਾਰ, ਲਾ, ਜ਼ੋਰ ਲਾ ਯਾਰ।
ਕੋਈ ਪੱਖਾ ਚਲਾ ਦੋ।
ਪਨੀਤ, ਉਹ ਕੈਂਚੀ ਨਾਲ ਕੱਟ ਦੇ ਪੁੱਤ, ਕਿਉਂ ਤੁਸੀਂ ਧੱਕਾ ਕਰ ਰਹੇ ਹੋ?
ਬਣੇ ਵੀ ਉਹ ਕਦੇ ਕੋਰੀਅਰ ਨਹੀਂ ਆਇਆ ਕੋਈ?
ਨਹੀਂ ਆਇਆ।
ਹੱਦ ਹੋ ਗਈ ਤੁਹਾਡੇ ਵਾਲੀ।
ਕਹਿੰਦਾ ਨਹੀਂ ਆਇਆ।
ਇੰਨੇ ਤੁਹਾਡੇ ਗਿਫਟ ਆਉਂਦੇ ਨੇ ਰੋਜ਼ ਹੀ ਰੋਜ਼।
ਚਲੋ ਖੁੱਲ ਗਿਆ।
ਮੈਂ ਖਾਣ ਵਾਲੀ ਚੀਜ਼ਾਂ ਨਹੀਂ ਡੱਬਾ ਕੋਈ।
ਨਾਮ ਕਿਹਦਾ ਹੈ? ਕਿਹਦੇ ਨਾਂ ਤੇ ਆਇਆ?
ਆਪ ਤੁਹਾਡੇ ਨਾਂ ਤੇ।
ਮੇਰੇ ਨਾਂ ਤੇ?
ਨਹੀਂ, ਪਾਪਾ ਦੇ ਨਾਂ ਤੇ ਨਹੀਂ।
ਯਾਰ, ਮੈਂ ਤਾਂ ਕੁਝ ਮੰਗਾਇਆ ਨਹੀਂ ਹੈਗਾ। ਹੈਂ?
ਕੀ ਪਤਾ ਮੰਮਾ ਨੇ ਚੁੱਪ ਚੁੱਪ ਕੇ।
ਮੰਮਾ ਨੇ ਚੁੱਪਕੇ ਚੁੱਪਕੇ ਕੀ ਮੰਗਵਾਉਣਾ ਪਾਪਾ ਵਾਸਤੇ?
ਨਹੀਂ ਤੇ ਕੀ ਉਹ ਤਾਂ ਸਾਡਾ ਹੋਵੇ।
ਹਾਏ।
ਨਹੀਂ ਪਤਾ। ਇਹ ਸਾਡਾ ਹੀ ਆਵੇ ਯਾਰ। ਆਗੂ, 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 ਆਗੂ।
ਹੋਵੇ।
ਆ ਯਾਰ, ਮੈਂ ਕੀ ਕਰਾਂ, ਮੈਂ ਕੀ ਕਰਾਂ?
ਆਪਣਾ ਹੀ ਹੈ ਫਤਿਹ, ਆਪਣਾ ਹੀ ਹੈ।
ਨਹੀਂ ਹੈ। ਹੈ ਹੀ ਨਹੀਂ।
ਆਪਣਾ ਹੀ।
ਹਾਂ,
ਦੇਖਿਆ।
ਤੇਰੀ, ਆਹ ਕੀ ਹੈ?
ਰੰਗ ਨੇ ਸ਼ਾਇਦ, ਹਾਂ, ਨਹੀਂ।
ਓ ਤੇਰੀ।
ਹਾਏ ਭੂਆ, ਕੀ ਪਾਗਲ ਬਣੀ ਪਈ ਜਵਾਕਾਂ ਵਾਸਤੇ ਰੋਜ਼ ਨਿੱਕੇ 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 ਨਿੱਕੇ।
ਯੈਸ।
ਇਹਨਾਂ ਨੂੰ ਆਦਤ ਪੈ ਜਾਣੀ ਇਸ ਹਿਸਾਬ ਨਾਲ ਤੇ ਇਹਨਾਂ ਰੋਜ਼ ਵੇਟ ਕਰਿਆ ਕਰਨੀ ਏ।
ਇਹ ਭੂਆ ਵੱਲੋਂ ਗਿਫਟ ਆਇਆ ਦੁਬਾਰਾ।
ਮੰਮਾ, ਪਤਾ ਨਹੀਂ ਮਹੀਨਾ ਹੀ ਹੋ ਗਿਆ ਉਹਨਾਂ ਨੂੰ।
ਪਤਾ ਨਹੀਂ, ਭੂਆ ਨੂੰ ਪਤਾ ਹੋਵੇ ਲੇਜ਼ ਦਾ ਵੀ ਲੇਜ਼ ਕਿੱਥੇ ਰਹਿ ਗਏ।
ਬਸ।
ਭੂਆ ਰੋਜ਼ ਕੋਈ ਨਾ ਕੁਛ ਇਹਨਾਂ ਨੂੰ ਸਮਾਨ ਭੇਜ ਦਿੰਦੇ ਨੇ।
ਵੈਸੇ ਫੁੱਫੜ ਲੱਗਦੇ ਨੇ।
ਫੁੱਫੜ ਜਿੰਦਾਬਾਦ।
ਫੁੱਫੜ ਜਿੰਦਾਬਾਦ ਹੈ ਨਾ, ਤਾਂ ਸੱਚੀ ਗੱਲ ਹੈ।
ਇਹ ਬੇਸਬਰੀ ਨਾਲ ਇੰਤਜ਼ਾਰ ਕਰਦੇ ਡੇਲੀ ਰੋਜ਼।
ਨਹੀਂ, ਰੋਜ਼ ਪਤਾ ਕੀ, ਅਸੀਂ ਕਿਤੇ ਬਾਜ਼ਾਰ ਜਾਣਾ ਤਾਂ ਕਿਤੇ ਤਾਂ ਅਸੀਂ ਕਹਿੰਦੇ ਨਾਲ ਚੱਲੋ, ਤਾਂ ਕਹਿਣਗੇ ਨਹੀਂ ਅਸੀਂ ਨਹੀਂ ਜਾਣਾ। ਮੈਂ ਇੱਕ ਦਿਨ ਕਹਾਂ, ਮੈਂ ਕਿਹਾ ਕਾਹਤੋਂ ਕਹਿੰਦੇ ਵੀ ਅਸੀਂ ਨਹੀਂ ਜਾਣਾ? ਬਾਅਦ ਵਿੱਚ ਪਨੀਤ ਕਹਿੰਦਾ ਚੱਲੀਏ, ਕਹਿੰਦਾ ਨਹੀਂ ਮੰਮਾ, ਕਹਿੰਦਾ ਕੋਰੀਅਰ ਆਉਣੇ ਨੇ ਕਹਿੰਦਾ। ਮੈਂ ਕਿਹਾ ਸ਼ਾਬਾਸ਼।
ਰੋਜ਼ ਕੋਰੀਅਰ ਵੇਟ ਕਰਦੇ ਨੇ ਇਹ।
ਹਾਂ।
ਅੱਜ ਵੀ ਵੇਟ ਕਰ ਰਹੇ ਸੀਗੇ।
ਇਹਦਾ ਚਾਟ ਤੇ ਲਾਤਾ ਭੂਆ ਨੇ ਇਹਨਾਂ ਨੂੰ।
ਹਾਂ।
ਗਲਤ ਗੱਲ ਹੈ।
ਐਂ ਹੀ ਲਾਈ ਰੱਖਿਆ ਕਰੋ ਸਾਨੂੰ ਚਾਟ ਤੇ।
ਤੇ thank you ਤਾਂ ਬੋਲ ਦਿਓ ਭੂਆ ਨੂੰ, ਫੁੱਫੂ ਨੂੰ।
ਕੈਂਡੀਆਂ ਵਰਗੀਆਂ ਆਈਆਂ ਨੇ।
ਹਾਂ, ਭੂਆ ਤੇ ਫੁੱਫੂ ਨੂੰ ਉਹ ਕਰੋ।
ਦਮਨ ਵਾਸਤੇ ਵੀ ਰੱਖ ਲਿਓ।
ਟੋਫੀਆਂ ਨੇ।
ਭੂਆ ਤੇ ਫੁੱਫੂ ਵਾਸਤੇ ਪੁੱਤ ਉਹਨੂੰ ਉਹ ਕਰ ਦੋ।
Thank you ਬੋਲੋ ਪੁੱਤ ਫਤਿਹ।
ਭਾਈ, thank you so much.
ਫੁੱਫੂ ਨੂੰ।
You, thank you too.
ਹਾਂ, ਤੇ ਲਵ you ਤੁਹਾਨੂੰ।
ਚੀਜ਼ਾਂ ਆਉਣ ਤੋਂ ਬਾਅਦ ਭੁੱਲ ਜਾਂਦੇ ਨਾ ਕਿਸੇ ਨੂੰ thanks ਕਰਨਾ।
ਉਧਰੋਂ ਹੀ ਆਇਆ, ਦੇਖ ਲਓ ਜਿੰਮੀ ਭੂਆ ਹੁਆ ਫੜਾਉਣਾ ਹੀ।
ਹੋਰ ਤਾਂ ਕੌਣ ਭੇਜੂਗਾ?
ਤੇ ਲੋ ਜੀ, ਘਰ ਤੋਂ ਆਪਾਂ ਚੱਲ ਪਏ ਬਾਜ਼ਾਰ ਲਈ। ਬਾਜ਼ਾਰ ਦੇ ਥੋੜੇ ਬਹੁਤੇ ਕੰਮ ਸੀ ਜਿਹੜੇ ਅੱਜ ਕਲੀਅਰ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਨੇ। ਤੇ ਮੇਰੇ ਨਾ ਸਿਰ ਨੂੰ ਚੱਕਰ ਵੀ ਆ ਰਹੇ ਤੇ ਦਰਦ ਵੀ ਬੜਾ ਹੋ ਰਿਹਾ, ਪਤਾ ਨਹੀਂ ਆਈਸਾਈਟ ਜ਼ਿਆਦਾ ਵੀਕ ਹੋ ਗਈ ਕਿ ਪਤਾ ਨਹੀਂ ਰਾਤ ਨੂੰ ਨੀਂਦ ਨਹੀਂ ਪੂਰੀ ਹੁੰਦੀ ਤਾਂ ਕਰਕੇ। ਤੇ ਮੈਂ ਪ੍ਰਧਾਨ ਸਾਹਿਬ ਨੂੰ ਕਿਹਾ ਮੇਰਾ ਬੀਪੀ ਚੈੱਕ ਕਰਾ ਦਿਓ, ਤੇ ਪ੍ਰਧਾਨ ਸਾਹਿਬ ਨੇ ਪਤਾ ਕੀਤਾ, ਜਾ ਕੇ ਗੱਡੀ ਪਤਾ ਕਿੱਥੇ ਰੋਕੀ? ਡੰਗਰਾਂ ਵਾਲੇ ਡਾਕਟਰ ਦੇ। ਤੇ ਇਹ ਤੋਂ ਹੁਣ ਮੈਂ ਦੱਸ ਵੀ ਕੀ ਸਮਝਾਂ ਵੀ ਮੈਂ ਡੰਗਰ ਆ ਦੱਸ ਕੋਈ ਹੈ? ਤੇ ਬਾਅਦ ਚ ਕਹਿੰਦੇ ਉਹ ਇਹ ਤਾਂ ਡੰਗਰਾਂ ਵਾਲਾ ਡਾਕਟਰ ਹੈ। ਇਹੋ ਜਿਹੀਆਂ ਹਰਕਤਾਂ ਕਰਦੇ ਪ੍ਰਧਾਨ ਸਾਹਿਬ। ਮੈਂ ਦੱਸ ਕੀ ਸਾਲੀ ਲੱਗਦੀ ਜਿਹੜਾ ਮੈਨੂੰ ਮਜ਼ਾਕ ਕਰਦੇ ਤੁਸੀਂ, ਹੈ ਵੀ ਡੰਗਰਾਂ ਵਾਲੇ ਡਾਕਟਰ ਦੇ ਜਾ ਗੱਡੀ ਖੜਾਤੀ, ਇਹ ਕਿੱਦਾਂ ਕਰਦੇ?
ਮੈਨੂੰ ਨਹੀਂ ਪਤਾ ਲੱਗਿਆ ਨਾ ਵੀ ਉਹ ਡੰਗਰਾਂ ਡਾਕਟਰ ਦੀ ਦੁਕਾਨ ਹੈ।
ਹਾਂ ਠੀਕ ਹੈ, ਕੋਈ ਗੱਲ ਨਹੀਂ, ਮੈਨੂੰ ਵੀ ਨਹੀਂ ਕਿਸੇ ਦਿਨ ਪਤਾ ਲੱਗਣਾ ਹੈਗਾ, ਠੀਕ ਹੈ। ਤੇ ਗਰਮੀ ਇੰਨੀ ਹੋ ਗਈ ਅੱਜ ਕੱਲ੍ਹ, ਹੁਣ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ, ਐਂ ਲੱਗਦਾ ਵੀ ਬਸ ਸਿਰ ਸਿਰ ਜਿਹੜੇ ਕੰਮ ਨਿਬੜ ਜਾਣ ਨਿਬੜ ਜਾਣ, ਪਰ ਕੀ ਕਰੀਏ, ਮਜਬੂਰੀ ਹੈ।
ਯਾਰ ਅਮਰੂਦ ਪਏ ਸੀ ਘਰੇ, ਉਹ ਕੱਟ ਹੀ ਲਿਆਉਂਦੇ, ਆਪਾਂ ਖਾ ਹੀ ਲੈਂਦੇ ਆ, ਰੋਟੀ ਨਹੀਂ ਖਾਧੀ ਸਵੇਰ ਦੀ।
ਕੀ ਕਰੀਏ ਯਾਰ, ਕੰਮਾਂ 'ਚ।
2 ਵੱਜ ਗਏ।
2 ਵਜੇ ਤੁਸੀਂ ਰੋਟੀ ਨਹੀਂ ਖਾਧੀ, ਤੁਹਾਡੀ ਗਲਤੀ। ਰੋਟੀ ਬਣੀ ਪਈ, ਸਾਰਾ ਕੁਝ ਤਿਆਰ ਸੀ, ਪਰ ਅਸੀਂ ਬਣਾਇਆ ਸੀ ਦੁੱਧ ਵਾਲਾ ਕੱਦੂ ਤੇ ਪ੍ਰਧਾਨ ਸਾਹਿਬ ਕਹਿੰਦੇ ਵੀ ਮੈਂ ਕੱਦੂ ਖਾਣਾ ਨਹੀਂ, ਪਸੰਦ ਨਹੀਂ ਕੱਦੂ ਵੈਸੇ ਵੀ ਇਹਨਾਂ ਨੂੰ, ਪਰ ਮੇਰਾ ਬੜਾ ਦਿਲ ਕਰ ਰਿਹਾ ਸੀ ਕੱਦੂ ਖਾਣ ਨੂੰ। ਕੱਲ ਮੈਂ ਬੜੇ ਚਾਅ ਨਾਲ ਦੁੱਧ ਵਾਲਾ ਕੱਦੂ ਬਣਾਇਆ ਸੀ ਤੇ ਪ੍ਰਧਾਨ ਸਾਹਿਬ ਨੇ ਨਹੀਂ ਖਾਧਾ। ਹੁਣ ਸਾਡੀ ਕੀ ਗਲਤੀ ਇਹਦੇ ਵਿੱਚ ਹਨਾ, ਸਾਡਾ ਕੀ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਅੱਗੇ ਟ੍ਰੈਫਿਕ ਦੇਖੋ, ਅਸੀਂ ਇੱਧਰੋਂ ਨਹੀਂ ਆਉਂਦੇ ਹਾਂ ਹਮੇਸ਼ਾ ਹੀ ਤੇ ਟ੍ਰੈਫਿਕ ਬਹੁਤ ਹੁੰਦਾ ਇਸ ਟਾਈਮ, ਘੱਟ ਵਾ, ਸ਼ਾਮ ਨੂੰ ਪੂਰੀ ਚਹਿਲ ਪਹਿਲ ਹੁੰਦੀ ਇੱਥੇ, ਪੈਰ ਰੱਖਣ ਨੂੰ ਥਾਂ ਨਹੀਂ ਹੁੰਦਾ ਹੈਗਾ ਆਹ ਵਾਲੇ ਏਰੀਏ 'ਚ।
ਆਹੀਂ ਅਸੀਂ ਦੁਪਹਿਰੇ ਨਿਕਲਦੇ ਹਾਂ, ਸਾਨੂੰ ਥਾਂ ਮਿਲ ਜੇ ਲੰਘਣ ਵਾਸਤੇ।
ਦੁਪਹਿਰੇ ਨਿਕਲਦੇ ਆ ਕਿ ਸਾਨੂੰ ਕੰਮ ਬਹੁਤ ਜ਼ਿਆਦਾ ਹੁੰਦੇ ਆ ਸਾਰਾ ਦਿਨ। ਹੁਣ ਅਸੀਂ ਆਥਣ ਤੱਕ ਫਿਰਨਾ, ਰਾਤ ਦੇ 8 ਵਜੇ ਤੱਕ ਫਿਰਨਾ। ਤੁਸੀਂ ਹਿਸਾਬ ਲਾ ਲਓ 2 ਵੱਜ ਗਿਆ ਤੇ 8 ਵਜੇ ਤੱਕ ਬਾਜ਼ਾਰ 'ਚ ਫਿਰਨਾ। ਤੁਸੀਂ ਸਾਰਾ ਇਹ ਹਿਸਾਬ ਲਾ ਲਓ ਵੀ ਸਾਡੇ ਕੀ ਹਾਲਾਤ ਬਣਦੇ ਹੋਣਗੇ ਨਾ। ਐਵੇਂ ਤਾਂ ਨਹੀਂ ਮੇਰੇ ਮੂੰਹ ਦੇ ਰੰਗ ਉੜੇ ਪਏ ਕਿਤੇ ਧੁੱਪ 'ਚ, ਫੇਰ ਬੁਰਾ ਹਾਲ। ਹਾਏ, ਪਹਿਲਾਂ ਮੈਂ ਬੀਪੀ ਚੈੱਕ ਕਰਾਉਣੀ ਆ ਕੁੰਦਰ।
ਅੱਛਾ।
ਬੀਪੀ ਚੈੱਕ ਕਰਾ, ਸੱਚੀ ਗੱਲ ਸੀਰੀਅਸਲੀ ਕਹਿ ਰਹੀ ਹਾਂ ਯਾਰ, ਕਿਤੇ ਨਾ ਵੀ ਮੇਰਾ ਬੀਪੀ ਵਧਿਆ, ਅਟੈਕ ਹੋ ਜਾਏ, ਮੈਂ ਪੜਾਕ ਦੇ ਮੇਰਾ ਪਟਾਕਾ ਪੈ ਜਾਏ ਤੇ ਕੰਮ ਵਿੱਚ ਅੱਛਾ, ਤੁਹਾਡਾ ਕਹਿਣਾ ਮਤਲਬ ਵੀ ਐ ਨਹੀਂ ਮਰਦੀ ਤੂੰ, ਐਡੀ ਛੇਤੀ ਨਹੀਂ ਮਰਦੀ ਤੂੰ।
ਐ ਨਹੀਂ ਪੜਾਕਾ ਪੈਂਦਾ ਕਹਿਣ ਨਾਲ। ਹਾਂ।
ਚੰਗਾ, ਮੈਂ ਮਰਦੀ ਵੀ ਨਹੀਂ।
ਜਦੋਂ ਟਾਈਮ ਆਇਆ ਉਦੋਂ ਹੀ ਮਰਨਾ ਆਪਾਂ ਨੇ, ਆਪਾਂ ਕਹਿਣ ਨਾਲ ਥੋੜੀ ਵੀ ਮੈਂ ਮਰ ਜੂੰਗੀ ਨਾ।
ਐ ਨਹੀਂ ਮੈਂ ਮਰਦੀ ਹੈ ਕਿ ਮੈਂ ਜਿੱਦਣ ਮਰੀ ਮੈਂ ਦੋ ਚਾਰ ਜਣੇ ਲੈ ਕੇ ਮਰੂ ਨਾਲ, ਠੀਕ ਹੈ ਨਾ। ਡਾਕਟਰ ਦੇ ਜਾਣਾ ਵਾ, ਡਾਕਟਰ ਨੂੰ ਕਹਿ ਵੀ ਦਵਾਈ ਨਹੀਂ ਦੇਣੀ, ਦਵਾਈ ਦੇ ਦੇ ਪਰ ਮੈਂ ਸ਼ਾਮ ਨੂੰ ਖਾ ਲੂੰਗੀ, ਤੇ ਨਾ ਹੋਵੇ ਕੋਈ ਸੁਸਤੀ ਵਾਲੀ ਦੇ ਦੇ ਤੇ ਮੇਰੇ ਕੰਮ ਵਿੱਚ ਹੀ ਰਹਿ ਜਾਣ। ਮੈਂ ਗੱਡੀ 'ਚ ਹਾਂ, ਹਲੋ ਜੀ, ਹੁਣ ਆਪਾਂ ਲੰਘ ਗਏ ਗੁਫਾ ਚੋਂ, ਗੁਫਾ 'ਚ ਵੜ ਗਏ ਦੇਖ।
ਬੀਪੀ ਵਧਿਆ ਹੋਊਗਾ ਤਾਂ ਹੀ ਦੂਗਾ ਨਾ ਉਹ।
ਇਹ ਲਾਈਟਾਂ ਨਹੀਂ ਲਾਈਆਂ ਹੈਗੀਆਂ ਗੁਫਾ 'ਚ ਇਹਨਾਂ ਨੇ ਨਾ।
ਪਰ ਗਲਤੀ ਇਹਨਾਂ ਦੀ, ਲਾਈਟਾਂ ਲਾਈ।
ਉਹ ਲਾਈਟਾਂ ਲਾਉਣੀਆਂ ਚਾਹੀਦੀਆਂ ਇਹਨਾਂ ਨੂੰ, ਪਤਾ ਵੀ ਵੀਡੀਓ ਬਣਦੀ ਹੈ ਵੀ ਕਲੀਅਰ ਬਣੇ ਮਾੜੀ ਮੋਟੀ ਵੀਡੀਓ।
ਹਾਂ।
ਮਿੰਦਰ ਨੂੰ ਖਵਾਓ, ਆ ਸਾਫ ਨੀਚੇ ਸਾਫ ਕਰੋ ਨੀ।
ਅਮਨ ਜਦੋਂ ਵੀ ਆਉਂਦੀ ਹੈ, ਇਹਨੂੰ ਨਾ ਜਿੱਦ ਬਹਿਸ ਬਹੁਤ ਕਰਦੀ ਹੈ, ਹਨਾ ਅਮਨ? ਜਿੱਦ ਬਹਿਸ ਨਾ ਕਰਿਆ ਕਰ ਯਾਰ ਵੀਰ ਹੁਣ।
ਸਾਰੇ ਧਰ ਲਓ ਵਿੱਚ ਚੱਕ ਕੇ।
ਅੱਛਾ, ਮੋਢੇ ਧਰ ਲਾ ਅਮਨ ਇਹਨੂੰ।
ਮੋਢੇ।
ਧਰ ਕੇ ਦੇਖੀ ਇੱਕ ਮਿੰਟ।
ਛੋਟਾ ਪੀਸ ਕੱਟੇ ਬ్రో।
ਕਿਵੇਂ ਟੇਸਟੀ?
ਮਿੱਠਾ।
ਐਦਾਂ ਮਿੱਠਾ?
ਅੱਜ ਸ਼ਕਲ ਹੀ ਦੱਸਦੀ।
ਪਹਿਲੇ ਸ਼ਕਲ ਤੁਹਾਡੇ ਵਰਗੀ ਹੋਈ ਸੀ, ਤਾਂ ਹੀ ਚੱਜ ਦਾ ਨਿਕਲਿਆ ਉਹ। ਕਹਿੰਦਾ ਅੱਜ ਸ਼ਕਲ ਵਧੀਆ ਉਹਦੀ। ਅੰਬ ਕੀ ਰੇਟ ਨੇ?
ਵੇਚੇ ਤਾਂ 250-300 ਤੁਹਾਨੂੰ ਸਸਤੇ ਲਾਵਾਂਗੇ।
ਬਸ ਠੀਕ ਹੈ, ਕਰ ਦੋ ਥੋੜੇ ਜਿਹੇ, ਆਪਾਂ ਸ਼ੇਕ ਬਣਾ ਦਾਂਗੇ। ਉਹ ਵਾਲਾ ਜ਼ਿਆਦਾ ਵਧੀਆ ਲੱਗ ਰਿਹਾ।
ਕਿੰਨੇ ਗ੍ਰਾਮ ਦੀ?
ਅੰਬ ਵੀ ਬਹੁਤ ਮਿੱਠਾ ਜੀ।
ਸ਼ੇਕ ਬਣਾਉਣਾ ਸੀ ਤਾਂ।
ਬਸ ਫੇਰ ਤਾਂ ਕੋਈ ਨਾ ਮਾੜਾ।
ਆਪੇ ਤਾਂ ਫਿੱਕਾ ਹੀ ਪਾ ਦੋ।
ਉਹ ਚੱਲ ਜੂ, ਜੇ ਮਿੱਠਾ ਮੁੱਠਾ ਪੈ ਜਾਂਦਾ।
ਹਾਂਜੀ ਪੁੱਤਰੀ।
ਹੈਲੋ।
ਹਾਂ ਪੁੱਤਰੀ, ਬੋਲੋ। ਅਰੇ ਯਾਰ।
ਫਤਿਹ ਦਾ ਫੋਨ ਆਇਆ ਘਰੋਂ, ਇਹਨੇ ਸਾਡੀ ਜਾਨ ਖਾਧੀ ਪਈ ਫੋਨ ਲਾ ਲਾ ਕੇ।
ਇਹਨੂੰ ਐ ਮੇਰਾ ਟਾਇਰ ਬਣ ਗਿਆ ਹੋਵੇ।
ਹੋਰ ਇਹਨੂੰ ਟਾਇਰ ਦਿੱਤੇ ਸੀ ਇਹਨੇ ਅਲਾਏ ਵੀਲ ਪਵਾਉਣ ਨੂੰ, ਤੇ ਪਤਾ ਨਹੀਂ ਪਏ ਨੇ ਕਿ ਨਹੀਂ ਪਏ ਕੁੰਦਰ।
ਨਹੀਂ, ਅਲਾਏ ਨਹੀਂ।
ਫੇਰ ਆ ਗਿਆ, ਦੇਖ ਕੇ ਸੁਣਿਓ।
ਹੈਲੋ, ਹੈਲੋ, ਹਾਂਜੀ, ਹਾਂਜੀ, ਬੋਲੋ। ਅਸੀਂ ਆ ਗਏ ਪੁੱਤ।
ਨਹਿਰ ਤੇ।
ਕੋਠੇ ਆ ਗਏ।
ਚਲ ਠੀਕ ਹੈ।
ਹਾਂ।
ਕੀ ਕੰਮ ਸੀ?
ਹਾਂਜੀ, ਹਾਂਜੀ, ਬੋਲੋ, ਬੋਲ। ਯਾਰ, ਆਵਾਜ਼ ਤੇਰੀ ਸਾਫ਼ ਨਹੀਂ ਆ ਰਹੀ,
ਅਲਾਏ ਵੀਲ ਪਵਾ ਲੈ ਪਾਪਾ।
ਅਲਾਏ ਵੀਲ ਦਾ ਕੋਈ ਨਾ, ਪਵਾਉਂਗਾ ਮੈਂ ਤੇਰੇ ਆ ਕੇ ਘਰੇ।
ਉਹ ਤੜਫ ਗਿਆ। ਤੇ ਫਤਿਹ ਦਾ ਤੁਹਾਨੂੰ ਦੱਸਿਆ ਵੀ ਟਾਇਰ ਲਿਆਂਦਾ, ਤੇ ਉਹ ਕਹਿੰਦਾ ਸੀ ਉਹਦੇ ਚ ਅਲਾਏ ਵੀਲ ਪਵਾ ਕੇ ਲਿਆਓ ਪਾਪਾ, ਜਿਹੜੇ ਸਾਈਕਲ ਦੇ ਟਾਇਰ ਲਿਆਂਦੇ ਨੇ। ਤੇ ਹੁਣ ਆਪਾਂ ਪਤਾ ਕੀਤਾ, ਅਲਾਏ ਵੀਲ ਕਹਿੰਦੇ ਪੈਂਦੇ ਨਹੀਂ ਹੈਗੇ, ਵੀ ਟਾਇਰ ਜਿਹੜਾ ਖਰਾਬ ਹੋ ਜਾਣਾ। ਤੇ ਇੰਨੇ ਕੁ ਫੋਨ ਕਰਦਾ ਪਿਆ, ਇੰਨੇ ਕੁ ਫੋਨ, ਪਾਪਾ ਅਲਾਏ ਵੀਲ ਪੈ ਗਏ ਕਿ ਨਹੀਂ ਪੈ ਗਏ, ਪੈ ਗਏ ਕਿ ਨਹੀਂ ਪੈ ਗਏ ਹੈਗੇ। ਪੈਂਦੇ ਨਹੀਂ ਸੀ ਕੁੰਦਰ, ਕੀ ਚੱਕਰ ਸੀ?
ਉਹ ਕਹਿੰਦਾ ਸੀ ਉਹਦੇ ਬੈਰਿੰਗ ਨਿਕਲ ਜਾਣਗੇ, ਕਹਿੰਦਾ ਥੋੜੇ ਟਾਈਮ 'ਚ ਕਿਤੇ, ਮਤਲਬ ਥੋੜੇ ਟਾਈਮ ਤੱਕ ਚੱਲਦੇ ਨੇ, ਕਹਿੰਦਾ ਜ਼ਿਆਦਾ ਵਧੀਆ ਨਹੀਂ ਹੁੰਦੇ ਇਹ ਚੀਜ਼ਾਂ।
ਅੱਛਾ।
ਵੀ ਤੁਸੀਂ ਰਿਮ ਹੀ ਪਾਓ ਕਹਿੰਦੇ ਉਹ 'ਚ ਤਾਰਾਂ ਵਾਲਾ।
ਠੀਕ ਹੈ।
ਹਾਂ, ਵੀ ਉਹ ਸਹੀ ਰਹਿੰਦਾ ਹੈ।
ਤੇ ਹੁਣ ਫਤਿਹ ਨੂੰ ਟੈਨਸ਼ਨ ਪੈ ਜਾਣੀ, ਜਦੋਂ ਜਾ ਕੇ ਦੱਸਿਆ ਵੀ ਫਤਿਹ ਪੈਂਦੇ ਨਹੀਂ ਹੈਗੇ ਅਲਾਏ ਵੀਲ। ਤੇ ਦੇਖਦੇ ਆ ਫਤਿਹ ਕੀ ਕਹਿੰਦਾ ਜਾ ਕੇ, ਤੁਹਾਨੂੰ ਨਾਲੇ ਵੀਡੀਓ 'ਚ ਦਿਖਾਉਂਦੇ ਆ।
ਇਹਦਾ ਰਿਐਕਸ਼ਨ ਦੇਖਦੇ ਆ ਕੀ ਕਹਿੰਦਾ।
ਕੀ ਕਹਿੰਦਾ। ਤੇ ਸੁਨਾਮ ਵਾਲੇ ਸਾਰੇ ਕੰਮ ਜਿਹੜੇ ਨਿਬੜ ਗਏ ਤੇ ਹੁਣ ਆਪਾਂ ਜਾ ਰਹੇ ਹਾਂ ਘਰ। ਤੁਹਾਨੂੰ ਦੱਸਿਆ ਨਾ, 2 ਵਜੇ ਦੇ ਆਏ ਹੋਏ ਸੀ ਤੇ ਸਾਨੂੰ ਵੱਜ ਗਏ 6, ਤੇ ਹਜੇ ਵੀ ਅੱਧੇ ਕੰਮ ਰਹਿ ਗਏ। ਹੁਣ ਸਵੇਰੇ ਤੜਕੇ 8:30 ਵਜੇ ਫੇਰ ਜਾਣਾ ਪੈਣਾ ਸੁਨੇਹਾ। ਹੋਰ ਬਹੁਤ ਬੁਰਾ ਹਾਲ ਹੈ। ਦਵਾਈ ਮੈਂ ਲੈ ਲਈ ਤੇ ਹੁਣ ਹਜੇ ਦਵਾਈ ਮੈਂ ਖਾਧੀ ਨਹੀਂ, ਡਰਦੀ ਨੇ ਕਿ ਜੇ ਮੈਂ ਗੱਡੀ 'ਚ ਦਵਾਈ ਖਾ ਲਈ ਜਾਂ ਬਾਜ਼ਾਰ 'ਚ ਕਿਤੇ ਮੈਨੂੰ ਨੀਂਦ ਨਾ ਆਉਣ ਲੱਗ ਜਾਏ। ਡਾਕਟਰ ਕਹਿੰਦੇ ਰੈਸਟ ਬਹੁਤ ਜ਼ਿਆਦਾ ਜ਼ਰੂਰੀ ਤੁਹਾਡੇ ਵਾਸਤੇ, ਤੁਸੀਂ ਰੈਸਟ ਕਰੋ, ਪ੍ਰੋਪਰ ਰੈਸਟ ਕਰੋਗੇ ਤਾਂ ਤੁਹਾਡਾ ਜਿਹੜਾ ਸਿਰ ਹੈ ਉਹ ਸੈੱਟ ਹੋਏਗਾ। ਤੇ ਰੈਸਟ ਕਿੱਥੇ ਹੈ ਹੁਣ ਕਰਮਾਂ 'ਚ, ਹਨਾ? ਤੇ ਚਲੋ ਬਾਕੀ ਕੋਈ ਗੱਲ ਨਹੀਂ, ਦੇਖਦੇ ਹਾਂ ਜੀ, ਪਹਿਲਾਂ ਘਰੇ ਪਹੁੰਚੀਏ ਫਟਾਫਟ ਤੇ ਸਬਜ਼ੀ ਸੁਬਜ਼ੀ ਬਣਾਈਏ ਜਾ ਕੇ।
ਆਹ ਰੋਡ ਸਾਡਾ ਬਹੁਤ ਖਰਾਬ ਹੈ ਇੱਥੋਂ।
ਪੁਲ ਬਣਾਤਾ।
ਪਰ ਇੱਥੇ ਲੁੱਕ ਨਹੀਂ ਪਾਈ ਹੈਗੀ ਮਾਂ ਦੇ ਪੁੱਤਰਾਂ ਨੇ।
ਮਾਂ ਦੇ ਪੁੱਤਾਂ ਨੇ। ਇਹ ਕਹਿੰਦੇ ਠਹਿਰ ਕੇ ਹੀ ਪਾਵਾਂਗੇ ਹੁਣ ਲੁੱਕ, ਜਦੋਂ ਵਧੀਆ ਟੁੱਟ ਜੇ ਨਾ ਚੰਗੀ ਤਰ੍ਹਾਂ ਇੱਕ ਵਾਰੀ ਹੋਰ।
ਹੋਰ ਲੋਕਾਂ ਦੀ ਹੱਡੀ ਹੁੱਡੀ ਚੰਗੀ ਤਰ੍ਹਾਂ ਭੱਜ ਜਾਣ ਵੱਖੀਆਂ, ਫੇਰ ਪਾਉਣਗੇ ਲੁੱਕ।
ਕੋਈ ਵਾਲੀ ਵਾਰਸ ਹੀ ਨਹੀਂ ਹੈਗਾ ਇਹਨਾਂ ਦਾ ਸੜਕਾਂ ਦਾ।
ਬਸ ਜਦੋਂ ਅਗਲੇ ਦਾ ਮੂਡ ਬਣਦਾ ਕੰਮ ਨੂੰ, ਉਦੋਂ ਹੀ ਕਰਨਾ ਹੈ।
ਤਾਂ ਦੇਖੀਏ ਪੱਗ ਪਰਨੀਤ ਦੀ।
ਲਓ ਜੀ, ਮੇਰਾ ਪੁੱਤ ਤੇ ਸਰਦਾਰ ਬਣਿਆ ਫਿਰਦਾ ਨੀ, ਮਾਂ ਸਦਕੇ ਜਾਏ। ਛੋਟਾ ਕਿੱਥੇ ਵੇ?
ਉਹ ਦੇਖ ਪਿੱਛੇ ਮੰਜਾ ਸਾਈਡ ਕਰ ਰਿਹਾ।
ਹਾਏ ਨੀ, ਕਿਤੇ ਭਾਜੜਾਂ ਪੈ ਗਈਆਂ।
ਉਹਨੂੰ ਐਂ ਹੋ ਗਿਆ ਮੇਰਾ ਸਾਈਕਲ ਬਸ ਹੁਣ ਹੋ ਜੂ ਸੈੱਟ।
ਹਾਂ, ਟਾਇਰ ਉਹਦੇ ਸਾਈਕਲ ਨੂੰ ਪਾਓ ਵਿਚਾਰੇ ਨੂੰ ਪਹਿਲਾਂ।
ਅਮਰੂਦ ਦਾ ਕੀ ਬਣਾ ਰੱਖਿਆ ਨੇ, ਫੁੱਟਬਾਲ।
ਇਹਨਾਂ ਨੂੰ ਕੀ। ਲਓ ਹੁਣ ਪਨੀਰ ਨੇ ਪੂਰੀ ਗੱਡੀ ਲਵਾਉਣੀ। ਇਹਦਾ ਲੱਗਦਾ ਜੂੜਾ ਸਵੇਰੇ ਕਰਕੇ ਗਈ ਹਾਂ ਮੈਂ। ਕਿੱਧਰ ਗਿਆ ਇਹ?
ਗਰਮੋ ਗਰਮੀ ਹੋ ਰਿਹਾ ਦੇਖ।
ਪਸੀਨਾ ਆ ਰਿਹਾ।
ਹਾਂਜੀ, ਕੀ?
ਦੰਦ ਲਿਆਂਦੇ ਤੁਹਾਡੇ ਦੰਦ?
ਹੈਂ?
ਦੋ ਦੰਦ ਲਿਆਂਦੇ।
ਆ ਝੂਠ ਨਹੀਂ।
ਸੱਚੀ ਸੌਂਹ ਲੱਗੇ।
ਐਡਾ ਝੂਠ।
ਨਹੀਂ ਨਹੀਂ, ਲਾ ਦਾਂਗੇ ਅੱਜ।
ਅੱਜ ਤੁਹਾਡੇ ਦੰਦ ਠੀਕ ਹੈ, ਲਾ ਦਈਏ?
ਆ ਦੰਦ ਲੱਗ ਜਾਣਗੇ ਅੱਜ ਫਤਿਹ ਦੇ।
ਚਲ ਠੀਕ ਹੈ। ਤੇ ਪਰਨੀਤ ਮੇਰੇ ਵਾਸਤੇ ਲਿਆਇਆ ਪਾਣੀ। ਮੈਨੂੰ ਗੱਡੀ 'ਚ ਉਤਰਨ ਨਹੀਂ ਦਿੰਦਾ ਪਰਨੀਤ, ਪਹਿਲੇ ਹੀ ਮੈਨੂੰ ਪਾਣੀ ਲਿਆ ਕੇ ਦੇ ਦਿੰਦਾ, ਕਹਿੰਦਾ ਪਾਪਾ ਪਾਣੀ ਪੀਓ ਪਹਿਲਾਂ। ਉਹ ਮੈਂ ਕਿਹਾ ਮੇਰੇ ਪੁੱਤਾ, ਮੈਨੂੰ ਪਹਿਲਾਂ ਉਤਰ ਲੈਣ ਦੇ ਗੱਡੀ ਤੋਂ। ਤੇ ਲੈ ਮੈਂ
ਪੱਗ ਸਹੀ ਵੱਜੀ ਹੈ। ਅੱਜ YouTube ਤੋਂ ਦੇਖੀ ਥੋੜੀ। ਇੱਕ ਲੜ ਬਸ ਛੋਟਾ ਹੈਗਾ।
ਲਗਾਈ ਮੇਰੇ ਪੁੱਤ। ਜੱਫੀ ਤੇ ਪਾ ਦੇ ਇੱਕ।
ਜੱਫੀ ਲੈ।
ਫਤਿਹ ਨੂੰ ਨੀ ਪਾਉਣੀ ਹੈ, ਕਿੱਥੇ ਫਤਿਹ?
ਜੱਫੀਆਂ।
ਫਤਿਹ ਕਿੱਥੇ ਵੇ?
ਫਤਿਹ ਦਾ ਮੈਂ ਟਾਇਰ ਦੇਖ ਰਿਹਾ ਗੱਡੀ 'ਚੋਂ ਕੱਢ ਕੇ।
ਉਹ ਤਾਂ ਬਸ ਪਾਗਲ ਹੋ ਗਿਆ ਟਾਇਰਾਂ ਪਿੱਛੇ ਹੀ।
ਤੇ ਗਗਨ ਦੀ ਨਿਊ ਲੁੱਕ ਦੇਖੋ।
ਮੈਂ ਲਾ ਕੇ ਹੀ
ਨਜ਼ਰ ਲੱਗ ਗਈ ਨਿਊ ਲੁੱਕ ਦੀ ਪਾ ਕੇ, ਮੇਰਾ ਸਿਰ ਦਰਦ ਕਰੀ ਜਾਂਦੇ।
ਕਿਉਂ?
ਨਜ਼ਰ ਲੱਗ ਗਈ।
ਜੁੱਤੀ ਟੰਗੋ ਸਾਡੇ ਗਲੇ 'ਚ।
ਰੀਨਾ ਦੀਦੀ ਕਹਿੰਦੀ ਕੋਟ ਸੈੱਟ ਕੋਈ ਮਰਜ਼ੀ ਹੋਵੇ ਗਗਨ, ਨਾਈਟ ਸੂਟ ਹੀ ਲੱਗਦਾ।
ਸਹੀ ਗੱਲ ਹੈ। ਮੈਂ ਸੋਚਿਆ ਪਹਿਲਾਂ ਵੀ ਆ ਇੱਕ ਨਾ ਸਾਡੇ ਆਹ ਬੜੇ ਤੰਗੀ ਹੈ। ਮੈਂ ਸਵੇਰੇ ਪਹਿਲਾਂ ਤਾਂ ਇਹ ਪਾਇਆ ਨਹਾ ਕੇ, ਮੈਂ ਕਹਾਂ ਵੀ ਇੱਕ ਜਿਕਰ ਇਹਦੇ ਨਾਲ ਤੁਰਦਾ ਬੜਾ ਫੀਲ ਜਿਹਾ ਆ ਰਿਹਾ।
ਕੰਫਰਟੇਬਲ ਹੀ।
ਹਾਂ, ਫਿਰ ਆ ਕੇ ਛੱਡ ਪਰਾਂ ਬਾਜ਼ਾਰ 'ਚ ਮੜਾ ਉਹ ਕੋਈ ਮਿਲ ਜਾਂਦਾ ਪਿੰਡਾਂ ਵਾਲਾ, ਕਹਿੰਦਾ ਲੈ ਉਹਨਾਂ ਨੂੰ ਕੀ ਪਾਈ ਫਿਰਦੀ।
ਆ ਸੀ ਕੱਪੜੇ ਮਾਮਾ। ਇਹਦਾ ਤੇਰੀ
ਨਹੀਂ ਨਹੀਂ, ਬਾਜ਼ਾਰ ਬਜ਼ੂਰ ਨਹੀਂ ਵਾਰਾ ਖਾਂਦਾ ਇਹ।
ਮੇਰੀ ਵੀ ਓਏ।
ਭਾਈ ਸਾਹਿਬ ਯਾਰ।
ਮੇਰੀ ਪੈਂਟ ਆ ਪਈ ਵਾ।
ਦਿਖਾਓ ਨਾ ਤੁਹਾਡੇ ਕੱਪੜੇ ਦਿਖਾਈਏ, ਜੇ ਕੱਲ ਸ਼ਾਪਿੰਗ ਕੀਤੀ ਸੀ।
ਬਸ ਇਹੀ ਹੈ।
ਤੇ ਫਤਿਹ ਹੋਰਾਂ ਦੇ ਕੱਪੜੇ ਦੁਕਾਨ ਤੇ ਹੀ ਰਹਿ ਗਏ ਸੀ। ਫਤਿਹ ਲਿਆਓ, ਲੈ ਦਿਖਾਈਏ, ਦਿਖਾ ਹੀ ਦਿੰਦੇ ਆਪਾਂ।
ਫਤਿਹ, ਪਾਪਾ ਕਹਿੰਦੇ ਪੈਂਟ ਬਹੁਤ ਸੋਹਣੀ ਹੈ।
ਆਹ ਦੇਖੋ, ਇਹ ਫਤਿਹ ਦੀ ਪੈਂਟ ਹੈ ਤੇ ਆਹ ਫਤਿਹ ਨੇ ਟੀ-ਸ਼ਰਟ ਪਸੰਦ ਕੀਤੀ ਸੀ, ਤੁਹਾਨੂੰ ਤੁਸੀਂ ਵੀਡੀਓ 'ਚ ਦੇਖਿਆ ਹੀ ਸੀ।
ਫਤਿਹ ਦੀ ਪਸੰਦ ਦੇ।
ਉਹੀ ਹੈ ਖੰਡ। ਦੇਖੋ ਨੀ ਕਿੰਨਾ ਚਾਅ ਨੀ ਮਾਂ ਸਦਕੇ। ਹਾਂ।
ਉਹੀ ਹੈ ਪੁੱਤੂ।
ਉਹੀ ਹੈ। ਲੈ ਪਰਨੀਤ, ਤੁਸੀਂ ਦਿਖਾਓ ਆਪਣੇ।
ਮੇਰੇ ਤਾਂ ਇਹੀ ਸ਼ਰਟ ਸੀਗਾ।
ਪਰਨੀਤ ਨੂੰ ਇਹਦੇ ਨਾਲ ਟੀ-ਸ਼ਰਟ ਨਹੀਂ ਮਿਲੀ ਹੈਗੀ, ਸੇਮ ਲੈਣੀ ਸੀ।
ਸੇਮ ਕਰਾ ਲੈ।
ਪਰਨੀਤ ਨੂੰ ਆਹ ਵਾਲੀ ਮਿਲੀ ਹੈ, ਆਹ ਵੀ ਵਧੀਆ ਹੈ ਨਾਈਕੀ ਦੀ।
ਤੇਰੀ ਸਭ ਪੱਟਾ ਵੀ ਦਾ।
ਨਹੀਂ।
ਆਹ ਲੈ ਲਈ ਤੁਸੀਂ ਫਿਰ?
ਹਾਂ, ਇਹੀ
ਹੋਰ।
ਲਾਈਟ ਨਹੀਂ ਪੈਂਟ ਕਿੱਥੇ ਤੇਰੀ? ਪੈਂਟ ਆ ਗਈ ਸੀ ਨਾ?
ਸਾਨੂੰ ਇਹੀ ਸੀ।
ਕਹਿੰਦਾ ਰੀਸਾ ਪੱਟਿਆ, ਕਹਿੰਦਾ ਬਰਾਤ ਨਾਲ ਦੀ ਲੈਣੀ। ਕਹਿੰਦਾ ਰੀਸਾ ਪੱਟਿਆ ਤਾਂ ਤੂੰ ਹੈ, ਗਏ ਤੇ ਕੱਪੜੇ ਵੀਰ ਦੇ ਲੈਣ ਸੀ।
ਪੱਖਾ ਲਾਵਾਂ?
ਤੁਸੀਂ ਲੈ ਕੇ ਆਏ ਨਾਲ ਰੀਸਾ ਪੱਟਿਆ। ਮੂੰਹ ਕਿੰਨਾ ਗੰਦਾ ਤੇਰਾ ਲੱਗਦਾ, ਜੂੜਾ ਕੀਤਾ ਇੱਧਰ ਕਰ।
ਨਾਲ ਆਈ ਪੱਖਾ।
ਇਹ ਲਾਲ ਹੋਇਆ ਮੈਨੂੰ।
ਨਹੀਂ ਤਾਂ ਬੜਾ ਉਹ ਹੋਇਆ ਪਿਆ ਸਰੀਰ।
ਪਰਨੀਤ, ਐ ਨਾ ਹੌਲੀ ਹੌਲੀ ਪੱਗ ਬੰਨੇਗਾ, ਸਿੱਖ ਜਾਏਗਾ ਪੁੱਤ ਹੌਲੀ ਹੌਲੀ।
ਉਹ ਨਾਲੇ ਕਹਿੰਦੇ ਵੀ ਗ੍ਰੇਪਸ ਸਾਰੇ ਜਣੇ ਬਹੁਤ ਸਪਰੇਅ ਹੋ ਕੇ ਆ ਰਹੀ ਗ੍ਰੇਪਸ ਤੇ, ਜੇ ਲਿਆਉਣੇ ਨੇ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਲੂਣ 'ਚ ਕੋਸੇ ਪਾਣੀ 'ਚ ਪਾ ਕੇ ਧੋ ਕੇ ਫੇਰ ਖਾਓ। ਗਲੇ ਦੀ ਬਹੁਤ ਪ੍ਰੋਬਲਮ ਆ ਰਹੀ ਗ੍ਰੇਪਸ ਕਰਕੇ ਸਾਰਿਆਂ ਨੂੰ।
ਉਹਦੇ ਕਰਕੇ ਹੋ ਗਿਆ ਮਨ ਤੈਨੂੰ ਗਲੇ ਦੀ ਪ੍ਰੋਬਲਮ।
ਮੇਰਾ ਠੀਕ ਹੁੰਦੀ ਹੁੰਦੀ ਫੇਰ
ਸਾਰੇ ਕਹਿ ਰਹੇ ਨੇ ਵੀ ਉਹ ਜੇ ਲਿਆਉਣੇ ਜੇ ਖਾਣੇ ਨੇ ਤੇ ਇਦਾਂ ਖਾਓ, ਨਹੀਂ ਤੇ ਨਾ ਖਾਓ।
ਸਾਡਾ ਮਿਲਕ ਕੇਕ ਲਿਆਂਦਾ ਏ, ਮਿਲਕ ਕੇਕ ਮੰਗ ਰਿਹਾ ਸੀ।
ਉਹ ਮੂੰਹ ਦੇਖੀ, ਮੂੰਹ ਦੇਖੀ।
ਕਿੰਨਾ ਗੰਦਾ ਮੂੰਹ।
ਮੇਰੇ ਕੋਲੇ ਹੈ।
ਪਹਿਲਾਂ ਕਿਸੇ ਦੇਣੀ ਪਊਗੀ।
ਚਾਹ ਬਣਾਵਾਂ, ਚਾਹ ਨਾਲ ਖਾਂਦੇ ਆ।
ਹਾਏ, ਮਿਲਕ ਕੇਕ ਚਾਹ ਨਾਲ ਮਿੱਠਾ।
ਇੱਥੋਂ ਮੇਰਾ ਸਿਰ ਦਰਦ ਕਰਨ ਡਿਆ ਮੇਰੇ ਕੋਲ।
ਅੱਜ ਮਨ ਮੇਰਾ ਵੀ, ਗਗਨ, ਮੇਰਾ ਵੀ ਬਹੁਤ ਸਿਰ ਦਰਦ ਕਰ ਰਿਹਾ।
ਮੇਰਾ ਵੀ, ਮੇਰਾ ਵੀ, ਮੇਰਾ ਵੀ।
ਮੇਰਾ ਵੀ ਆ।
ਸਾਰੇ ਸਕੂਲ 'ਚ ਕਹਿਣ ਤੇਰੀ ਅੱਖਾਂ ਨੂੰ ਕੀ ਹੋ ਗਿਆ ਤੁਹਾਡੀਆਂ ਨੂੰ?
ਇਦਾਂ ਲਾਲ ਹੋ ਜਾਂਦੇ।
ਲਾਲ ਹੋਈਆਂ ਪਈਆਂ ਮੇਰੀਆਂ ਅੱਖਾਂ। ਮੈਂ ਕਿਹਾ ਚੱਲ ਸੌਂ ਜਾ, ਪਰ ਨੀਂਦ ਵੀ ਨਹੀਂ ਆਈ।
ਯਾਰ, ਸਟ੍ਰੈਸ ਬਹੁਤ ਜ਼ਿਆਦਾ ਹੋ ਰਿਹਾ ਆਪਾਂ ਨੂੰ ਸਾਰਿਆਂ ਨੂੰ।
ਬਹੁਤ ਜ਼ਿਆਦਾ ਹੋ ਰਿਹਾ, ਸੱਚੀ ਗੱਲ, ਸੱਚੀ ਦੱਸ ਨਹੀਂ ਸਕਦੇ ਤੁਹਾਨੂੰ ਕੁਝ ਗੱਲਾਂ ਤਾਂ ਅਸੀਂ ਦੱਸ ਨਹੀਂ ਸਕਦੇ ਤੁਹਾਨੂੰ ਵੀ ਸਾਨੂੰ ਕੀ ਕੀ ਗੱਲਾਂ ਦਾ ਸਟ੍ਰੈਸ ਹੋਇਆ ਪਿਆ ਏ।
ਬੜੀ ਨੀਂਦ ਵੀ ਨਹੀਂ ਆਈ ਹੈਗੀ, ਹੁਣ ਦੇਖੀ ਰਾਤੀ ਵੀ ਨਹੀਂ 1 ਵਜੇ ਤੋਂ ਪਹਿਲਾਂ ਨੀਂਦ ਆਉਣੀ।
ਨਹੀਂ ਯਾਰ, ਟਾਈਮ ਨਾਲ ਸੋਇਆ ਕਰੋ ਫਿਰ, ਕੋਈ ਗੱਲ ਨਹੀਂ।
ਨੀਂਦ ਨਹੀਂ ਆਉਂਦੀ ਭਾਜੀ।
ਜੇ ਆਪਾਂ ਹੁਣ ਸੋਈਏ ਨਾ ਇਸ ਟਾਈਮ ਘੱਟੋ ਘੱਟ ਰੋਟੀ ਖਾ ਕੇ।
ਮੇਰੇ ਕੋਲੇ ਹੈ।
ਦੱਸੋ।
ਪਹਿਲਾਂ ਮੈਨੂੰ ਕਿੱਸੀ ਕਰਨੀ ਪੈਣੀ ਤੁਹਾਨੂੰ।
ਦੰਦ ਬੜਾ ਮੈਨੂੰ ਦੇ ਕਿਸੇ ਇੱਕ।
ਅੱਛਾ, ਪਰਨੀਤ, ਫਤਿਹ ਨੂੰ ਨਾ, ਜਦੋਂ ਪਰਨੀਤ ਨੇ ਕੋਈ ਫਤਿਹ ਨੂੰ ਕੋਈ ਚੀਜ਼ ਚਾਹੀਦੀ ਹੁੰਦੀ ਹੈ, ਉਦੋਂ ਫਤਿਹ ਕੋਲ ਕੁਝ ਮਰਜ਼ੀ ਕਰਾ ਲਓ।
ਨਹੀਂ ਨਹੀਂ, ਬੜੇ ਸਿਆਣੇ ਹੋ ਗਏ ਦੋਨੇ। ਮੈਂ ਸਕੂਲ ਤੋਂ ਆਉਂਦੀ ਆ ਨਾ, ਭੱਜੇ ਆਉਣਗੇ ਦੋਨੇ, ਕੋਈ ਦੰਦਾਂ 'ਚ ਵੱਜ ਕਦੇ ਪਾਣੀ ਲਿਆਂਦਾ ਮੇਰੇ ਵਾਸਤੇ, ਕੋਈ ਕੁਛ ਲਿਆਂਦਾ।
ਅੱਛਾ, ਚੰਗੀ ਗੱਲ ਹੈ।
ਇਹ ਚੀਜ਼ ਦਾ ਸਾਨੂੰ ਪੂਰਾ ਮਾਣ ਹੈ ਕਿ ਸਾਡੇ ਬੱਚੇ ਬਹੁਤ ਸਮਝਦਾਰ ਨੇ, ਇਸ ਚੀਜ਼ ਦਾ ਸਾਨੂੰ ਪੂਰਾ ਮਾਣ ਹੈ।
ਦੱਸੋ ਯਾਰ, ਮੈਂ ਲੈ ਆਇਆ ਮੈਂ।
ਕੀ ਲੈ ਕੇ ਆਉਣਾ?
ਉਹ ਬੱਕੇ।
ਮੰਮਾ ਦੇ ਨਾ ਪਰਸ ਦੇ ਵਿੱਚ ਪਿਆ।
ਕਾਲੇ ਪਰ।
ਯਾਰ, ਕੱਦੂ ਬਣਿਆ ਬੜਾ ਵਧੀਆ ਦੇਖਣ
ਮੈਂ ਆਦੇ ਉੱਪਰ ਹੀ ਲੂਣ ਪਾ ਕੇ ਰੱਖੀ, ਫਿਰ ਜਾ ਕੇ ਮਿਕਸ ਕਰ ਲੂੰਗੀ। ਮੈਂ ਕੀਤਾ ਉਹ ਵੇਖਿਆ ਲੂਣ ਜ਼ਿਆਦਾ।
ਅੱਛਾ।
ਪਤਾ ਨਹੀਂ ਖਾਣ ਚ ਸਵਾਦ ਲੱਗਿਆ ਹੈਗਾ ਕੱਦੂ।
ਮੈਂ ਮੈਡਮ ਨੂੰ ਕਿਹਾ ਵੀ, ਮੈਂ ਕਿਹਾ ਮੇਰੀ ਯਾਰ ਸਬਜ਼ੀ ਰੱਖ ਦੇ, ਮੈਂ ਨਹੀਂ ਖਾਣਾ ਕੱਦੂ।
ਕੁਝ ਬੇਮੌਸਮੀਆਂ ਸਬਜ਼ੀਆਂ ਨੇ ਨਾ, ਸਬਜ਼ੀਆਂ ਕਹਿੰਦੇ ਪੁਰਾਣੀਆਂ ਜਿਹੜੀਆਂ ਚੰਗੀਆਂ ਨੀ ਲੱਗਣ ਤੇ ਨਵੀਆਂ ਹਜੇ ਆਈਆਂ ਨਹੀਂ ਹੈਗੀਆਂ। ਸਮਝ ਨਹੀਂ ਆਉਂਦੀ ਕੀ ਬਣਾਈਏ ਤੇ ਕੀ ਖਾਈਏ। ਤੇ ਪੁੱਤ, ਰੱਖੋ ਕੱਪੜੇ ਅੰਦਰ।
ਤੇ ਮੇਰੀ ਡਰੈਸ ਵੀ ਦਿਖਾ ਦਿਓ ਅੱਜ।
ਤੁਹਾਡੀ ਡਰੈਸ ਕਿਤੇ ਦੁਨੀਆ ਨਾਲ ਤੁਹਾਡੀ ਕੀ ਜੀਨ ਦੀ ਪੈਂਟ ਦਾ ਟੀ-ਸ਼ਰਟ, ਜੀਨ ਦੀ ਪੈਂਟ।
ਕੋਟ ਸੈੱਟ ਲੈਂਦਾ।
ਉਹੀ ਤਾਂ ਗੱਲ ਹੈ।
ਕੋਈ ਨਾ।
ਕਰਿਓ ਪੱਖਾ ਬੰਦ ਯਾਰ।
ਇਹ ਠੀਕ ਤਾਂ ਲੱਗ ਰਿਹਾ। ਹਾਂ।
ਪੁੱਤ, ਤੈਨੂੰ ਲੱਗ ਰਿਹਾ, ਮੇਰਾ ਸਰੀਰ ਨਹੀਂ ਠੀਕ ਹੈਗਾ। ਡਾਕਟਰ ਨੇ ਇਹ ਕਦੋਂ ਪੁੱਛਿਆ ਵੀ ਤੁਹਾਡਾ ਜੀ ਕੱਚਾ ਹੁੰਦਾ, ਤੁਹਾਡਾ ਸਿਰ ਨੂੰ ਉਹ ਹੁੰਦਾ।
ਉਹਦੇ ਤੇ ਹੁੰਦਾ ਹੁੰਦਾ ਟਾਈਫਾਇਡ ਸੀ।
कुछ नहीं हैगा, अमेरिका, इसके अंदर अमेरिका।
ਅਮਰੀਕਾ।
ਇਹ ਪੁੱਤ, ਇਹ ਵੀਰੇ ਨੂੰ ਭੇਜਣੀਆਂ ਨੇ ਕੈਨੇਡਾ, ਉਹਦੇ ਜੋ ਸਿਰ ਦੀਆਂ ਉਹ ਨੇ ਆਹ ਕੀ ਉਹ ਕਹਿੰਦੇ ਨੇ, ਕੈਪ ਜੀਆਂ, ਟੋਪੀਆਂ ਜੀਆਂ।
ਫਿਰ ਕਿੱਧਰ?
ਜਾਲੀ, ਜਾਲੀ।
ਜਾਲੀ ਜੀ, ਜੂੜੇ ਜਾਲੀ ਇਹ।
ਪਾਪਾ, ਮੰਮਾ ਨੇ ਪਰਸ ਚੈੱਕ ਕਰ ਲਿਆ?
ਚੈੱਕ ਕਰ ਲਿਆ? ਲੈ, ਮੇਰੇ ਕੋਲ ਲੈ ਕੇ ਆਓ ਪਰਸ।
ਕੀ?
ਮੰਮਾ ਦਾ ਪਰਸ।
ਮੰਮਾ ਦਾ ਪਰਸ ਲੈ ਕੇ ਆਓ।
ਹਾਏ, ਫੇਰ ਗਰਮੀ ਲੱਗਣ ਲੱਗ ਗਈ।
ਤੂੰ ਦੋ ਟੀ-ਸ਼ਰਟਾਂ ਪਾਈਆਂ ਨੇ।
ਹਾਂ, ਇੱਕ ਮੈਂ ਪਾ ਵੀ ਧੋ ਰੱਖੀ।
ਉਹਦਾ ਵੀਰ ਰਾਮਗੜ੍ਹੀਆ ਦੀ ਪੱਗ ਬੰਨੀ ਹਨਾ ਕਹਿੰਦਾ। ਮਾਮਾ ਕਹਿੰਦਾ ਮੈਂ ਪੈਸੇ ਪਾ ਦੇਣਾ, ਪੱਗਾਂ ਲਿਆ ਕੇ ਤੇ ਪੱਗਾਂ ਬੰਨਿਓ ਇਹਨਾਂ ਨੂੰ।
ਮਾਮਾ ਤਾਂ ਇੱਥੇ ਹੈ ਨਹੀਂ, ਪਗੜੀ ਦੀ ਰਸਮ।
ਹੋਰ ਮਾਮੇ ਦੀ ਪਗੜੀ ਦੀ ਰਸਮ, ਮਾਮੇ ਦੀ ਹੁੰਦੀ ਪੱਗ ਦੀ।
ਕੋਈ ਨਾ, ਪਰਨੀਤ ਚਲੀ ਜਾਊ ਜਦੋਂ।
ਉੱਥੇ ਜਾ ਕੇ ਬਣਾ ਲਈ।
ਉਹ ਤਾਂ 4 ਸਾਲ
ਪਹਿਲਾਂ ਚਾਰਜਰ ਦੋ, ਚਾਹ ਤੁਹਾਨੂੰ ਫਿਰ ਦਵਾਂਗੀ।
ਯੈਸ।
ਉਹ ਪੁੱਤ ਐਵੇਂ ਨਹੀਂ ਖਾਣਾ ਹੈਗਾ, ਕੌਲੀ 'ਚ ਪਾਓ, ਚਮਚਾ ਲਓ, ਫਿਰ ਖਾਓ।
ਲੈ ਮੈਂ ਪਾ ਕੇ ਲਿਆਵਾਂ।
ਹੋਰ ਨਹੀਂ ਨਹੀਂ ਫਤਿਹ।
ਤਾਂ ਗੰਦੇ ਹੈਂਡ ਨੇ, ਨਹੀਂ ਖਾਂਦੇ।
ਹੋਰ ਹੈਂਡ ਵਾਸ਼ ਕਰਕੇ ਪਹਿਲਾਂ।
ਮੂੰਹ ਤਾਂ ਦੇਖਦਾ ਕਿੰਨਾ ਗੰਦਾ ਬਿੱਲੀ ਚੱਟਿਆ ਪਿਆ। ਪਰਨੀਤ, ਮੰਮਾ ਵੱਲ ਚਾਰਜ ਲੈ ਕੇ ਆ, ਫੋਨ ਚਾਰਜ ਲਾ ਕੇ।
ਫਤਿਹ, ਮੇਰਾ ਪਰਸ ਕੱਢ ਕੇ ਲਿਆ ਗੱਡੀ ਚੋਂ।
ਪਰਸ ਲੈ ਕੇ ਨਹੀਂ ਆਇਆ, ਉਹ ਜਿਹੜਾ ਖਾਣ ਵਾਲੀ ਚੀਜ਼ ਉਹ ਕੱਢ ਕੇ ਲਿਆਇਆ।
ਡੀਜੇ ਸੇ ਕਿੱਥੇ ਲਾਣੇ ਨੇ?
ਕੀ?
ਕਰਦੇ ਥੱਲੇ ਲਾਣੇ, ਕਿੱਥੇ ਲਾਣੇ ਨੇ?
ਕੀ?
ਡੀਜੇ।
ਡੀਜੇ ਕਿੱਥੇ ਨੇ?
ਆ ਮੇਰੇ ਬੱਚੇ।
ਦੰਦ ਬੜਾ ਜਿਹਾ ਗੱਲਾਂ ਬਹੁਤ ਕਰਦਾ। ਰੱਖੋ, ਕੱਪੜੇ ਨੇ ਪੁੱਤੇ ਸਾਰੇ, ਸੂਟ ਨੇ ਇਹ ਸਾਰੇ ਅੰਦਰ ਰੱਖੋ।
ਫਤਿਹ ਬਣ ਗਿਆ ਹੀਰੋ।
ਆਪਣੀ ਪਸੰਦ ਦੀ ਡਰੈਸ ਲਈਏ।
ਮੈਂ ਗੋਲੀ ਮਾਰ ਕੇ।
ਇਹ ਤਾਂ ਸਰਬਾਲਾ ਹੈ, ਜੋ ਪਰਨੀਤ ਨੇ ਜੋ ਪਰਨੀਤ ਨੇ ਜਾਣਾ ਲੈਣ ਤੇ ਇਹਨੇ ਨਾਲ ਲੈ ਕੇ ਆਉਣੀ ਹੈ।
ਪਸੰਦ ਆਇਆ।
ਫਲੱਸ਼ ਵੀ ਕੀ ਕਰਦੇ ਹੁੰਦੇ? ਇਹੀ ਕੰਮ ਹੁੰਦਾ ਫਲੱਸ਼, ਹੋਰ ਕੀ ਕਰਨਾ ਹੁੰਦਾ?
ਪੂਜਾ ਕਰੋ ਯਾਰ।
ਬਸ।
ਲੈ ਤੂੰ ਚੁੱਕ ਚੁੱਕ ਤੁਰ ਲਿਆ ਦੇਗਾ।
ਪਰਨੀਤ, ਇਹ ਫਟ ਜੂਗਾ, ਇਹਨੂੰ ਐਵੇਂ ਨਾ ਕਰੋ। ਹਾਂ, ਇਹਨੂੰ ਪੰਗੇ ਨਾ ਲਓ।
ਗੋਬਰ ਦਾ ਫਿਰ ਚੱਕ ਹੀ ਤਾਂ।
ਆਰਾਮ ਨਾਲ ਟੌਰ ਨਾ ਪਾਓ, ਏਦਾਂ ਥੋੜੀ।
25 ਸਾਲ ਦਾ ਭਾਈ, ਉਹਨੇ ਮੈਨੂੰ ਦੇਖ ਲਿਆ, ਉਹ ਕਰੀ ਜਾਏ ਹੱਸ ਹੱਸ ਕੇ, "ਬਾਏ ਬਾਏ ਦੀਦੀ, ਬਾਏ ਬਾਏ ਦੀਦੀ।" ਮੈਂ ਬਾਅਦ 'ਚ ਮੈਂ ਸੋਚਿਆ, ਮੈਂ ਕਿਹਾ ਯੂਟਿਊਬ ਕਰਕੇ ਜਾਂਦੀ, ਮੈਂ ਕਿਹਾ ਬਾਏ ਬਾਏ। ਖੁਸ਼ ਖੁਸ਼ ਇੰਨੀ, ਉਹਨੂੰ ਮੁੰਡੇ ਨੂੰ ਦੱਸੇ ਕਿ ਉਹ ਪਿੱਛੇ ਆ ਰਹੀ, ਤੂੰ ਮੋਟਰਸਾਈਕਲ ਹੌਲੀ ਕਰ। ਹੌਲੀ ਕੀਤਾ, ਫਿਰ ਮੈਂ ਹੁਣ ਲਾਗੋਂ ਲੰਘ ਲਿਆ, ਮੈਂ ਤਾਂ ਕੀ ਪੁੱਛਦੀ ਜਾਂ ਉਹ ਪੁੱਛਦੀ ਕਿ ਦੀਦੀ ਦਾ ਕਿਵੇਂ
ਹੁਣ ਆਪਾਂ ਨੇ ਪੁੱਛਿਆ ਥੋੜੀ ਕਿ ਤੂੰ ਇਹ ਯਾਰ ਵੀਡੀਓ ਵੇਂਦੇ।
ਤੁਸੀਂ ਦੂਰੋਂ ਹੀ ਕਹਿਣਾ ਸੀ ਨਾ।
ਉਹ ਕੜਾਈ ਦਾ ਗੈਸ ਘੱਟ ਕਰਕੇ ਆਇਓ, ਭੱਜ ਕੇ ਜਾਇਓ ਬੰਦਾ।
ਹੌਲਾ ਕਰ ਲਈ।
ਆ ਨੀਚੇ।
ਯਾਰ ਤੂੰ ਕੀ?
ਕਹਿੰਦਾ ਕੀ ਕਹਿੰਦਾ, ਕਿੰਨਾ ਸੋਹਣਾ।
ਯਾਰ ਤੂੰ ਕੀ ਦਿਖਾ ਰਿਹਾ ਯਾਰ?
ਯਾਰ ਤੂੰ ਕੀ ਦਿਖਾ ਰਿਹਾ?
ਫਤਿਹ, ਇੱਧਰ ਦੇਖ ਫਤਿਹ।
ਦੇਖੀ ਮੇਰੀ।
ਨਾ ਓਏ, ਨਾ ਦਿਖਾ ਨਾ। ਅੱਜ ਏਡੀ ਮੈਂ ਭਾਈ ਨਾ ਗੋਲੀ ਕਿੱਥੇ ਲੱਗਣੀ ਆ।
ਛੇਤੀ ਛੇਤੀ।
ਜਲਦੀ ਕਰਾਂ।
ਉਹਨਾਂ ਨੂੰ ਚੱਕ ਜੂ ਕੰਮ ਲਿਆ, ਬਸ ਗਿਆ।
ਤਾਂ ਹੀ ਫੜਾਇਆ ਸੀਗਾ, ਲੈ ਕਰਤਾ ਸੀ ਕੰਮ।
ਬਸ ਥੋੜਾ ਹੱਥ ਤੇ ਪਾਇਓ।
ਪਾਪਾ, ਮੇਰੇ ਵੀ।
ਤੂੰ ਤਾਂ ਪਹਿਲਾਂ ਲੈ।
ਗੋਲੀ ਗੁੰਮ ਹੋ ਗਈ। ਗੋ ਆ ਹੋ ਗਿਆ ਜੀ।
ਇਹ ਕਿੱਦਾਂ ਦੀ ਹੈ?
ਇਹ ਹੈਗਾ ਨਿੰਬੂ ਪਾਣੀ।
ਅਮਨ, ਸਿੰਮੂ ਦਾ ਫੋਨ ਆਉਂਦਾ ਵਿੱਚ ਜੁਆਇਨ ਕਾਲ, ਮਾੜਾ ਸਿੰਮੂ ਨਾਲ ਫੋਨ।
ਮੁਝੇ ਲਾ ਕੇ।
ਕਿੱਥੇ ਆਈਫੋਨ ਕਿੱਥੇ ਮੇਰਾ?
ਮੇਰੇ ਲਵੇ।
ਲੈ ਤਾਂ ਹੋਰ ਲੈ।
ਮੈਂ ਗਗਨ ਨੂੰ ਫੋਨ ਕੀਤਾ ਬਾਜ਼ਾਰ 'ਚ ਤੇ ਮੈਂ ਗਗਨ ਨੂੰ ਕਿਹਾ, ਮੈਂ ਕਿਹਾ ਪਹਿਲਾਂ ਅਸੀਂ ਬਣਾਉਣਾ ਸੀ ਛੋਲੂਆ, ਹਰਾ ਛੋਲੂਆ ਨਹੀਂ ਹੁੰਦਾ ਜਿਹੜਾ, ਛੋਲੇ ਹਰੇ, ਅੱਜ ਕੱਲ ਮਾਰਕੀਟ 'ਚ ਬਹੁਤ ਆਏ ਹੋਏ ਨੇ। ਤੇ ਬਾਅਦ ਚ ਗਗਨ ਨੇ ਤਾਂ ਕਹਿੰਦਾ ਲੇਟ ਹੋ ਜਾਣਾ ਘਰੇ ਪਹੁੰਚਦੇ ਪਹੁੰਚਦੇ, ਵੀ ਉਦੋਂ ਪਹਿਲਾਂ ਕੋਈ ਹੋਰ ਸਬਜ਼ੀ ਬਣਾ ਲਓ।
ਨਹੀਂ, ਮੈਨੂੰ ਆ ਕਿ ਜਾਂਦੇ ਆ ਸਰ ਨੂੰ ਪੁੱਛਣ ਬਹਿ ਜਾ ਕੀ ਲਿਆਓਗੇ।
ਤੇ ਮੈਂ ਤਾਂ ਗਗਨ ਨੂੰ ਕਿਹਾ, ਮੈਂ ਕਿਹਾ ਚੱਲ ਮਟਰ ਪਏ ਤੇ ਮਟਰ ਕੱਢ ਤੇ ਆਪਾਂ ਮਟਰ ਪਨੀਰ ਬਣਾ ਲਾਂਗੇ। ਤੇ ਗਗਨ ਮੂੰਹ ਪੋਲਾ ਜਿਹਾ ਮੂੰਹ ਕਰ ਕਹਿੰਦੀ, ਕਿਉਂ, ਕਿਸੇ ਨੇ ਆਉਣਾ ਹੈ? ਮੈਂ ਕਿਹਾ
ਇੱਧਰ ਇੱਧਰ ਕਹਿਣਾ।
ਹਾਏ, ਮੈਂ ਗੱਲਾਂ ਦੇਖ ਰਹੀਆਂ। ਗਗਨ ਕਹਿੰਦੀ ਕਿਸੇ ਨੇ ਆਉਣਾ। ਮੈਂ ਕਿਉਂ, ਕਿ ਕੋਈ ਪਨੀਰ ਖਾ ਸਕਦਾ, ਆਪ ਹੀ ਨਹੀਂ ਪਨੀਰ ਖਾ ਸਕਦੇ ਹੈ? ਵੀ ਇੱਕ ਮਟਰ ਪਨੀਰ ਜਿਹੜਾ ਹੋ ਗਿਆ, ਇਹ ਉਦੋਂ ਹੀ ਬਣਦਾ ਵੀ ਜਦੋਂ ਕੋਈ ਰਿਸ਼ਤੇਦਾਰ ਆਉਂਦਾ, ਉਦੋਂ ਪਹਿਲਾਂ ਨਹੀਂ ਬਣਦਾ ਹੈਗਾ।
ਉੱਥੇ ਨਹੀਂ ਬਣਦਾ, ਜਿੱਥੇ ਉੱਥੇ ਨਹੀਂ ਸੀ ਨਗਰ ਕੀਰਤਨ।
ਹੈ?
ਨਗਰ ਕੀਰਤਨ ਨਹੀਂ ਸੀ ਉਦੋਂ।
ਸਰਹੰਦ?
ਹਾਂ।
ਹਾਏ, ਉਹਨਾਂ ਨੂੰ ਫੋਨ ਕਰਨਾ ਜਿਹੜਾ ਤੈਨੂੰ ਕੁੱਤਾ ਬੰਦਾ ਕਹਿੰਦੇ ਨੇ।
ਉਹਨਾਂ ਨੂੰ ਕਰਨਾ ਹਰ ਦਿਨ ਦਾ ਕੁੱਤਾ ਬੰਦਾ ਕਹੀ ਜਾਂਦੇ ਨੇ।
ਹੈਂ? ਫਿਰ ਕਿਤੇ ਨਾਨੀ ਆ ਉਹ?
ਮੇਰੀ ਨਾਨੀ ਨਹੀਂ ਹੈਗਾ।
ਉਹ ਤਾਂ ਹੀ ਤਾਂ ਨਾਨੀ ਕਹਿੰਦੀ ਤੈਨੂੰ ਕੁੱਤਾ ਬੰਦਾ।
ਨਾਨੀ ਨੂੰ ਪਰੇ ਮਾਰੋ ਜਾ ਕੇ।
ਨਾ ਨਾ, ਤੇਰੀ ਵੀਡੀਓ ਵੇਖੂਗੀ ਨਾਨੀ। ਨਾਨੀ ਨੂੰ ਪਤਾ ਲੱਗ ਜਾਣਾ ਤੂੰ ਇਹੋ ਜਿਹਾ ਕੁਝ ਬੋਲਦਾ ਸੀ।
ਮੈਨੂੰ ਤਾਂ ਵੈਸੇ ਵੀ ਤੇਰੇ ਚਾਚਾ ਨਾਨੀ
ਅਸੀਂ ਨਾ ਇੱਥੋਂ ਡੀ ਮਾਰਟ ਤੋਂ ਧਨੀਆ ਦੂਜਾ ਲਿਆਂਤਾ ਲੂਜ਼ ਵਾਲਾ, ਤੇ ਧਨੀਆ ਉਹ ਜੀਰਾ ਕਿਸੇ ਕੰਮ ਦਾ ਨਹੀਂ ਹੈਗਾ, ਇੰਨਾ ਗੰਦਾ ਨਾ ਇਹ, ਡੰਡੇ ਨਾਲ ਹੀ ਲੱਗੇ ਹੋਏ ਨੇ ਸਾਰੇ ਇਹਦੇ।
ਕੱਢ ਬੈਠੀ ਅਮਰੀਕਾ ਹੱਥ।
ਜੀਰਾ ਖਾਣ ਚ ਵੈਸੇ ਬਹੁਤ ਸਵਾਦ ਲੱਗਦਾ ਨਾ। ਕਹਿੰਦੇ ਜੇ ਤਾਂ ਜੀਰਾ ਕਹਿੰਦੇ ਪਾਣੀ 'ਚ ਫਲੋਟ ਕਰ ਗਿਆ ਫਿਰ ਤਾਂ ਓਰੀਜਨਲ ਹੈ, ਜੇ ਨੀਚੇ ਬੈਠ ਗਿਆ ਓਰੀਜਨਲ ਨਹੀਂ ਹੈਗਾ ਕਹਿੰਦੇ, ਫਿਰ ਮਤਲਬ ਕੈਮੀਕਲ ਦਾ ਯੂਜ਼ ਹੈ।
ਕੱਢ ਬੈਠੀ ਅਮਰੀਕਾ ਹੱਥ ਆਊਗਾ। ਪਾਪਾ, ਇਹ ਤਾਂ ਮੇਰੀ ਹੈ ਨਾ? ਤੇਰੀ ਹੈ ਨਾ?
ਫਤਿਹ।
ਟੀ-ਸ਼ਰਟ ਵੀ।
ਘੈਂਟ ਘੈਂਟ, ਖੁੱਲੀ ਆ ਨਾ ਪੂਰੀ, ਸਟ੍ਰੇਟ ਫਿਟ ਹੈ।
ਪਾਪਾ ਦੇ ਦੀ ਮੇਰੀ ਵਾਲੀ।
ਇੱਕ ਆਪਾਂ ਲੈ ਆਏ ਆ ਟੀ-ਸ਼ਰਟ ਆ ਵਾਲੀ।
ਪਾਪਾ ਦੇ ਦੀ ਮੇਰੀ।
ਇਹ ਮੇਰੇ ਸਾਈਜ਼ ਨਹੀਂ ਮਿਲਦੀ ਆਪਾਂ, ਨਹੀਂ ਉਹ ਸੀ ਉਹ ਉਹਨੂੰ ਓਨ ਦੀ।
ਮਿਲ ਜੂਗੀ।
ਘੈਂਟ ਘੈਂਟ।
ਵੀ ਹੈ ਨਾ, ਕਾਲਰ ਵਾਲੀ ਹੈ, ਜਿੱਪ ਵਾਲੀ ਹੈ।
ਕਾਲਰ ਵਾਲੀ ਹੈ।
ਹਾਂ, ਜਿੱਪ ਵੀ ਹੈ।
ਜਿੱਪ ਵੀ ਆ ਉਹਦੇ ਵਿੱਚ।
ਪਾ ਕੇ ਬੜੀ ਵਧੀਆ ਲੱਗੀ। ਨਹੀਂ, ਇੱਕ ਆਪਾਂ ਨੇ ਆਹ ਲੈਂਦੀ ਨੇ ਹਾਫ ਸਲੀਵ, ਫੁੱਲ ਸਲੀਵ ਵੀ ਹੈਗੀ ਸੀ ਬਣੀ ਤਾਂ ਇਹ।
ਅੱਛਾ, ਹੈਗੀਆਂ ਸੀ।
ਡੇਲੀ ਰੂਟੀਨ ਵਾਸਤੇ। ਇੱਕ ਆ ਬਲੈਕ ਕਲਰ, ਦੋ ਬਲੈਕ ਕਲਰ ਦੀ ਤੇ ਦੋ ਆਹ ਕਲਰ।
ਮੈਂ ਕੋਸ਼ਿਸ਼ ਤੇ ਕਰੂੰਗੀ ਜਿੰਨੇ ਵੀ ਮੇਰੇ ਕੋਲ
ਵਾਈਟ ਹੈ ਨਾ? ਵਾਈਟ ਹੈ ਨਾ?
ਬਾਕੀ ਫਿਰ
ਆਹ ਲਿਫਾਫੇ ਦੀਦੀ ਨੂੰ ਭੇਜਣੇ ਨੇ ਸਾਰੇ।
ਆਪਾਂ ਕੱਲ ਨੂੰ ਕਰਾਂਗੇ, ਠੀਕ ਹੈ?
ਕਿੰਨੇ ਨੇ ਇਹ?
100।
ਕਹਿੰਦੇ 200 ਹੋਣਗੇ ਲਿਫਾਫੇ।
ਕੋਈ ਆਪ ਹੀ ਰੱਖ ਲਾਂਗੇ ਨਾ, ਕੋਈ ਦੀਦੀ ਨੂੰ ਘੱਲ ਦਾਂਗੇ।
100 ਦੀਦੀ ਨੂੰ ਘੱਲ ਦੇ।
ਹਾਂ, 100 ਆਪਾਂ ਰੱਖਣਾ, 100 ਦੀਦੀ ਨੂੰ ਘੱਲ ਦਾਂਗੇ।
ਦੀਦੀ ਦਾ ਬੁਟੀਕ ਹੈਗਾ?
ਹਾਂ।
ਕਿੱਥੇ?
ਇੱਥੇ ਪੁੱਛ ਦੀਦੀ ਨੂੰ ਕਿ ਤੁਹਾਡਾ ਬੁਟੀਕ ਹੈਗਾ?
ਕਿਹੜੀ ਦੀਦੀ?
ਕੈਨੇਡਾ ਦੀਦੀ।
ਉਹ ਅੱਛਾ, ਮੈंने ਕਹਾ ਸੋਨੂੰ ਮਤਲਬ।
ਆਂਟੀ ਹੈ ਇਹ, ਫਤਿਹ ਫਤਿਹ।
ਚੈੱਕ ਕਰਦੀ ਹਾਂ।
ਉਹ ਲੈਸਾਂ ਚੁੱਕ ਕੇ ਅੰਦਰ ਰੱਖ ਦੋ, ਇੱਥੇ ਪਈਆਂ ਸਵੇਰ ਦੀਆਂ।
ਆ ਬੈਲਟ ਲੱਗੀ ਹੋਈ।
ਇੱਧਰ ਕੀ ਹੁੰਦਾ?
ਖੁੱਲੀ ਭਾਈ ਹੈ, ਖੁੱਲੀ ਲਈ ਹੈ, ਖੁੱਲੀ ਚੱਲਦੀ ਹੈ ਇੱਧਰ।
ਕੀ?
ਪੈਂਟ।
ਪੈਂਟ ਆ ਟੀ-ਸ਼ਰਟ ਵਧੀਆ ਲੱਗੀ ਮੈਨੂੰ।
ਵਧੀਆ ਲੱਗੀ ਪਾ ਕੇ, ਵਧੀਆ।
ਪਾ ਕੇ ਤਾਂ ਵਧੀਆ ਲੱਗੀ, ਪਰ ਤੁਹਾਡਾ ਢਿੱਡ ਬੜਾ ਵੱਡਾ ਤੇ।
ਮੇਰੇ ਨਹੀਂ ਠੀਕ ਲੱਗਦੀ।
ਕੀ?
ਟੀ-ਸ਼ਰਟ।
ਤੇਰੀ ਵੀ ਸੋਹਣੀ ਲੱਗਦੀ ਕਲੇਸ਼ੀਆ।
ਕਿਹੜਾ ਬੁਲਾਇਆ ਨਾ।
ਹੈ?
ਮੈਨੂੰ ਬੁਲਾਇਆ ਨਾ ਕਹਿੰਦਾ।
ਤੈਨੂੰ ਮੈਂ ਬੁਲਾ ਕੇ ਕੀ ਕਰ ਟਿੰਡ ਲੈਣਾ ਤੇਰੇ ਤੋਂ?
ਗਾਇਸ, ਆ ਦੇਖੋ, ਮੈਂ ਪਬਜੀ ਖੇਡ ਰਿਹਾ।
ਹਾਂ, ਤੈਨੂੰ ਮੈਂ ਖਿਡਾਉਣੀ ਪਬਜੀ।
ਪਬਜੀ ਤੇ ਮੈਂ ਇੱਕ ਬੰਦੇ ਮਾਰਦਾ ਜਾਊਂਗਾ ਠਾ ਠਾ।
ਪੈਂਟ ਪਾ ਕੇ ਦਿਖਾਈ ਨੀ ਤੁਸੀਂ।
ਪੈਂਟ ਪਾ ਕੇ ਦਿਖਾਉਣਾ। ਗਾਇਸ, 2 ਮਿੰਟ ਵੇਟ ਕਰੋ, ਮੈਂ ਪੈਂਟ ਪਾ ਕੇ ਤੁਹਾਨੂੰ ਦਿਖਾਉਣਾ।
ਚਲੋ, ਮਿਲਦੇ ਆ ਫਿਰ ਬਾਅਦ ਚੋਂ।
ਧਿਆਨ ਮੂਵੀ ਬਣ ਜੀ ਨਾ, ਧਿਆਨ ਨਾਲ।
ਮੂਵੀ ਬਣ ਗਈ, ਚਲੋ ਫੇਰ ਹੀ ਖਾਵਾਂ।
ਵਿਆਹਾਂ 'ਚ ਇਹੀ ਕੁਝ ਚੱਲਦਾ ਹੁੰਦਾ ਸੀ ਕਿ ਨਹੀਂ? ਜਿੱਥੇ ਕੈਮਰੇ ਵਾਲਾ ਭਾਈ ਹੁੰਦਾ, ਉੱਥੇ ਚਮਚਾ ਦੇ ਹੁੰਦਾ, ਅਗਲਾ ਚਮਚਾ ਇੱਥੇ ਲਾ ਦਿੰਦੇ ਅਗਲੇ, ਕਿ ਨਹੀਂ? ਫਿਰ ਮੂੰਹ ਮਾਰ।
ਐਵੇਂ ਇਕੱਠੇ ਕਰਕੇ ਖੜ ਜਾਂਦੇ ਨੇ ਐਵੇਂ ਪੂਰਾ ਕਰਕੇ।
ਅੰਕਲ, ਹੁਣ ਬੋਲੋ ਯਾਰ।
ਵਿਆਹਾਂ 'ਚ ਖਾਣਾ ਉਦੋਂ ਇੰਜੋਏ ਕੀਤਾ ਜਾਂਦਾ ਹੈ, ਜਦੋਂ ਆਪਣਾ ਸਾਰਾ ਗਰੁੱਪ ਇੱਕੋ ਹੀ ਮੈਂਟਲ, ਜਿਹੜੀ ਉਹਨਾਂ ਦੀ ਸਥਿਤੀ ਇੱਕੋ ਹੀ ਹੋਵੇ ਸਾਰਿਆਂ ਦੀ।
ਮੈਂਟਲੀ।
ਸਾਰੇ ਖਾਣ ਵਾਲੇ ਹੋਣ।
ਸੇਮ ਮੈਂਟੈਲਿਟੀ ਦੇ।
ਇੱਕ ਅੱਧਾ ਵਿੱਚ ਜਿਹੜਾ ਹੁੰਦਾ ਨਾ, ਨਹੀਂ ਮੈਂ ਨਹੀਂ ਖਾਣਾ, ਤੁਸੀਂ ਖਾ ਲਓ, ਉਹ ਕੰਮ ਖਰਾਬ ਹੋਣਾ ਸਾਰੇ ਗਰੁੱਪ ਦਾ।
ਕਿਵੇਂ?
ਹੁਣ ਜਿੱਦਾਂ ਮੰਨ ਲਓ ਕੋਈ ਫਰੈਂਡ ਸਰਕਲ ਹੈ, ਜੇ ਤਾਂ ਚਾਰੇ ਪੰਜੇ ਹੀ ਪੂਰੇ ਐਨ ਖਾਣ ਦੇ ਸ਼ੌਕੀਨ ਨੇ, ਫਿਰ ਤਾਂ ਉਹਦਾ ਪੂਰਾ ਮਜ਼ਾ ਵਿਆਹ 'ਚ।
ਹਾਂ।
ਜੇ ਕੋਈ ਇੱਕ ਅੱਧਾ ਨਹੀਂ ਨਹੀਂ ਮੈਂ ਨਹੀਂ ਖਾਣਾ, ਉਹ ਦੂਜੇ ਵੀ ਵਿਚਾਰੇ ਆ ਨਹੀਂ ਪਤਾ ਮੇਰੇ ਵਰਗੇ ਦੋ ਬੈਠੇ ਰਹਿੰਦੇ, ਛੱਡ ਪਰਾਂ, ਇਹਨੇ ਨਹੀਂ ਖਾਣਾ, ਮੈਂ ਵੀ ਨਹੀਂ ਖਾਣਾ।
ਗਲਤ ਗੱਲ ਹੈ ਉਹ। ਉਦੋਂ ਪਤਾ ਆਪਾਂ ਖਾਣ ਪੀਣ ਵੀ ਗਏ ਹੀ ਆ ਵਿਆਹ 'ਚ ਅਕਸਰ ਨੂੰ, ਫਿਰ ਖਾਣ ਪੀਣ 'ਚ ਕਾਹਦੀ ਸੰਗ?
ਤੇ ਲਓ ਜੀ, ਆਪਾਂ ਨੇ ਅੱਜ ਬਣਾਇਆ ਸੀਗਾ ਮਟਰ ਪਨੀਰ, ਨਾਲ ਸਲਾਦ, ਨਾਲ ਚੌਲ, ਨਾਲ ਰੋਟੀਆਂ।
ਅੱਜ ਵਿਆਹ ਵਾਲੀ ਫੀਲਿੰਗ ਆਉਂਦੀ ਪੂਰੀ।
ਤੇ ਅਸੀਂ ਵੀ ਕਰ ਰਹੇ ਹਾਂ ਇੰਜੋਏ ਤੇ ਤੁਸੀਂ ਵੀ ਕਰੋ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ।
ਹੈਂ? ਫਤਿਹ ਆਂਗਾ ਤੂੰ ਤੇ ਹੁਣੇ ਐਂਡ ਕਰਤਾ।
ਉਹ ਬੈਠਾ ਉਹ ਅੰਦਰ।
ਹਾਏ, ਸਾਨੂੰ ਜਿਹੜਾ ਕੀ ਦੌਰਾ ਚੜ ਜਾਣਾ।
ਦੌਰਾ ਕੋਈ ਨਹੀਂ, ਜਿਹੜੀ ਹਾਲਤ ਹੈ ਰੋਟੀ ਤੋਂ ਬਾਅਦ ਮੈਨੂੰ ਲੱਗਦਾ ਪੈਣਾ ਹੀ ਹੈ ਸਾਰਿਆਂ ਨੂੰ। ਪਰਨੀਤ ਨੇ ਮੇਰੇ ਨਾਲ ਕੰਮ ਕਰਾਉਣਾ।
ਨਾ, ਕੋਰੀਅਰ ਜਾਣਾ ਪਿੰਦਰ ਫੇਰੇ।
ਕੋਈ ਗੱਲ ਨਹੀਂ।
ਉਹ ਪੈਕ ਕਰ ਲਾ ਸਾਰਾ ਰਾਤ ਨੂੰ।
ਕੋਈ ਨਾ, ਉਹ ਵੀ ਪੈਕ ਕਰ ਦਾਂਗੇ।
ਬਈ ਹੋਲੀ ਆ ਰਹੀ ਹੈ।
ਸਵੇਰੇ ਮੇਰੇ ਭਾਈ ਦੇ ਵਤਨਾਂ ਨੂੰ ਕੋਰੀਅਰ ਜਾਣਾ, ਹੈਨਾ?
ਹੋਰ।
ਚਲੋ ਮਿਲਦੇ ਹਾਂ ਫਿਰ ਰੋਟੀ ਖਾ ਕੇ ਤੁਹਾਨੂੰ।
ਹੈਂ?
ਰੋਟੀ ਖਾ ਲਈਏ ਪਹਿਲਾਂ ਆਪਾਂ, ਉਸ ਤੋਂ ਬਾਅਦ ਮਿਲਦੇ ਹਾਂ।
ਭਾਜੀ ਅਨਕੰਫਰਟੇਬਲ ਫੀਲ ਕਰ ਰਹੇ ਆ ਕੈਮਰਾ ਦੇ ਸਾਹਮਣੇ। Try to understand.
ਕਦੀ ਆਏ ਨਹੀਂ ਸੋਸ਼ਲ ਮੀਡੀਆ ਤੇ ਵਿਚਾਰੇ, ਪਹਿਲੀ ਵਾਰੀ ਆਏ ਅੱਜ।